ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778 ਹੈ। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਬਰਗਾੜੀ, ਤਹਿਸੀਲ ਜੈਤੋ ਤੇ ਜ਼ਿਲ੍ਹਾ ਬਾਈ ਨੂੰ ਫਰੀਦਕੋਟ ਪੈਂਦਾ ਏ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ, ਬਾਈ ਵਪਾਰ ਦਾ ਕੰਮ ਕਰਦੇ ਆ, ਰੂਟੀਨ 'ਚ ਪਸ਼ੂ ਆਉਂਦੇ ਰਹਿੰਦੇ ਨੇ। ਅੱਜ ਪੰਜ ਐਨੀਮਲ ਬਾਈ ਦੇ ਸੇਲ ਆ, ਜਾਣਕਾਰੀ ਪ੍ਰੋਪਰ ਬਾਈ ਤੋਂ ਲੈ ਲਾਂਗੇ, ਕੀ ਦੁੱਧ ਵਾ ਦਾ, ਕਿੰਨਵਾਂ ਸੂਆ। ਆਜੋ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਵੀਰੇ ਜਸ਼ਨ ਗੰਦਾਰਾ, ਪਿੰਡ ਬਰਗਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ ਜੀ।
ਮੋਬਾਈਲ ਨੰਬਰ ਜੀ?
9876624531 ਬਾਈ।
ਵਪਾਰ ਦਾ ਕੰਮ ਹੀ ਆ ਬਾਈ ਆਪਣਾ?
ਹਾਂ ਵੀ, ਵਪਾਰ ਦਾ ਹੀ ਆਪਣਾ ਬਈ।
ਤੇ ਰੂਟੀਨ 'ਚ ਪਸ਼ੂ ਹੁੰਦੇ ਹੀ ਆ ਜੀ ਆਪਣੇ ਕੋਲ?
ਹਾਂਜੀ ਵੀਰੇ, 5-7 ਵੈੜਾਂ ਨਾਰਮਲੀ ਹੁੰਦੀਆਂ ਬਈ।
ਠੀਕ ਹੈ ਜੀ, ਜੇ ਕੋਈ ਵੀਰ ਬਿਨਾਂ ਵੀਡੀਓ ਤੋਂ ਵੀ ਆਉਣਾ ਚਾਹੁੰਦਾ ਹੋਵੇ, ਜਾਨੀ ਫੋਨ ਲਾ ਕੇ ਆ ਸਕਦਾ ਜੀ?
ਹਾਂਜੀ, ਆ ਸਕਦਾ, ਹੁੰਦੀਆਂ ਹੀ ਆ ਬਈ।
ਠੀਕ ਹੈ ਜੀ, ਇੱਕ ਨੰਬਰ ਬਾਈ ਜਰਸੀ ਤੋਂ ਸ਼ੁਰੂ ਕਰ ਲਾਂਗੇ, ਇਹਦੀ ਕੀ ਡਿਟੇਲ ਹੈ ਜੀ?
ਇਹ ਵੀਰੇ ਰੀਜਨਲ ਦੂਜੇ ਸੂਏ ਵੈੜ ਸੂੰਦੀ ਆ।
ਠੀਕ ਹੈ ਜੀ।
ਦਿਨ ਕੱਢਦੇ ਆ ਵੀਰੇ 3 ਤੋਂ 4।
ਠੀਕ ਹੈ ਜੀ, ਕਿੰਨਾ ਕੁ ਪਾਜੂ ਬਾਈ ਦੁੱਧ?
ਦੁੱਧ ਵੀਰੇ 16-17 ਨਾਰਮਲੀ ਪਾ ਦੂ, ਪਾ ਤਾਂ ਵੱਧ ਹੀ ਦੂ, ਆਪਾਂ ਘੱਟ ਹੀ ਦੱਸ ਦਿੰਦੇ 1-2 ਲੀਟਰ ਬਈ।
ਬਾਕੀ ਸੇਵਾ, ਦੁੱਧ ਸੇਵਾ ਦਾ ਹੁੰਦਾ।
ਹਾਂ, ਸੇਵਾ ਦਾ ਵੀ ਦੁੱਧ ਮੇਨ ਗੱਲ।
ਤੇ ਦੰਦੋਂ ਦੇਖੀ ਬਾਈ?
ਦੰਦੋਂ ਪੂਰੀ ਹੋਊਗੀ ਬਈ।
ਪੂਰੀ ਹੋਊਗੀ।
ਹਾਂਜੀ।
ਤੇ ਬਾਈ ਆਪਣੀਆਂ ਚਲੋ ਸਾਰੀਆਂ ਗਾਈਆਂ ਦੇ ਜਿਹੜੇ ਥਣਾਂ ਦਾ ਕੋਈ
ਉਹ ਆਪਣੀ ਗਾਰੰਟੀ ਹੋਊ ਵੀਰੇ, ਕੋਈ ਭੂਰ ਛਿੱਟਾ ਨਹੀਂ ਹੋਣਾ ਗਾ।
ਠੀਕ ਹੈ ਜੀ, ਕਿਉਂਕਿ ਕਈ ਵਾਰ ਬਾਈ ਦੂਰੋਂ ਕੋਈ ਬੰਦਾ ਚੱਲ ਕੇ ਆਉਂਦਾ ਗਾ।
ਨਹੀਂ ਨਹੀਂ ਬਈ, ਪਤਾ ਬਈ, ਆਪ ਵੀ ਜਾਈਦਾ, ਅਗਲੇ ਨੂੰ ਪਤਾ ਹੀ ਹੁੰਦਾ, ਠੰਡ 'ਚ ਬਹੁਤ ਔਖਾ ਨਿਕਲਣਾ।
ਹਾਂਜੀ, ਤੇ ਗੇੜਾ ਲਾਉਣਾ ਅਗਲੇ ਨੂੰ ਔਖਾ ਹੋ ਜਾਂਦਾ ਜੀ ਥਣਾਂ ਵਾਲੇ।
ਹਾਂਜੀ, ਪਤਾ ਬਈ, ਥਣਾ ਦੀ ਆਪਣੀ ਜ਼ਿੰਮੇਵਾਰੀ ਹੋਊਗੀ ਬਈ।
ਠੀਕ ਹੈ ਜੀ, ਤੋਰ ਕੇ ਦਿਖਾ ਦਿਓ ਜੀ।
ਹਾਂ, ਕੋਈ ਭੂਰ ਛਿੱਟਾ ਨਹੀਂ ਹੋਊਗਾ।
3 ਤੋਂ 4 ਦਿਨ ਬਾਕੀ ਹੈ ਜੀ।
ਹਾਂ ਵੀ, 3 ਤੋਂ 4।
ਬਾਈ ਦੇ ਦੱਸਣ ਮੁਤਾਬਕ ਦੂਜੇ ਸੂਏ ਸੂੰਦੀ ਆ, ਸੋਹਣੀ ਫੇਸ ਕੁਆਲਿਟੀ, ਕੱਦ ਕਾਠ ਤੇ ਵਜਨ ਵਾਲੀ ਜਰਸੀ ਆ, ਕੋਈ ਛੋਟੀ ਜਰਸੀ ਨਹੀਂ। ਥਣਾਂ ਦੇ ਸਾਈਜ਼ ਬਹੁਤ ਸੋਹਣੇ ਆ, ਹੱਥੀਂ ਚਵਾਈ ਵਾਲੇ ਤੁਹਾਨੂੰ ਨੇੜੇ ਤੋਂ ਦਿਖਾ ਦਾਂਗੇ, ਥੋੜਾ ਜਿਹਾ ਕੈਮਰੇ ਤੋਂ ਡਰਦਾ ਹੀ ਪਸ਼ੂ। ਬਾਕੀ ਹਵਾਨਾ ਕਰਮ ਵਾਲੀ ਬਹੁਤ ਸੋਹਣਾ ਤਿਆਰ ਕਰੀ ਬੈਠੀ ਆ।
ਬਸ।
ਬਾਈ ਕਹਿੰਦਾ ਦੁੱਧ ਤਾਂ ਪਲੱਸ ਹੀ ਦੇ ਦੂ 16 ਤੋਂ, ਪਰ ਆਪਾਂ 16 ਕਿਲੋ ਕਹਿ ਕੇ ਦੇਣੀ ਆ ਤੇ 16 ਕਿਲੋ ਦੁੱਧ ਕੋਈ ਬਾਹਲਾ ਵੀ ਨਹੀਂ, ਕਿਉਂਕਿ ਹਵਾਨਾ ਕਰਮ ਵਾਲੀ ਪੂਰਾ ਟੌਪ ਦਾ ਤੇ ਠੋਸ ਤਿਆਰ ਕਰੀ ਬੈਠੀ ਆ। ਲਿਆ ਵੀਰ ਵਾਪਸ, ਰੋਕ ਲਈ। ਥਣ ਆਪਾਂ ਬਾਈ ਨੇੜੇ ਤੋਂ ਚੈੱਕ ਕਰਵਾ ਦਾਂਗੇ। ਗਿੱਠ ਵਾਂਗੂ ਵਿੱਥੀ ਤੇ ਲੱਗੇ ਵੇ, ਸੋਹਣਾ ਗੁਲਾਬੀ ਥਣ, ਅਡਰ ਕੁਆਲਿਟੀ ਸ਼ਾਨਦਾਰ, ਜਾਤ ਬਰੀਡ ਦੀ ਬਹੁਤ ਚੰਗੀ ਆ ਜੀ।
ਲੋਕਲ ਆ ਵੀਰੇ ਆਪਣੀ ਇੱਧਰ ਦੀ ਵੱਡੀ, ਨਿੱਕੀ ਜਿਹੀ ਨੀ ਗੇ ਵੀ ਹਿਮਾਚਲ ਵਾਲੀ।
ਠੀਕ ਆ, ਹਿਮਾਚਲ ਵਾਲੀ ਨਹੀਂ, ਸਹੀ ਗੱਲ ਆ ਜੀ, ਪੰਜਾਬ ਵਾਲੀ ਜਰਸੀ ਆ, ਪੂਰੀ ਵੱਡੀ ਜਰਸੀ ਤੇ 16-17 ਕਿਲੋ ਦੁੱਧ ਕੋਈ ਬਾਹਲਾ ਨਹੀਂ ਗਾਂ ਨੂੰ, ਦੁੱਧ ਸੇਵਾ ਦਾ।
ਹਾਂ,
ਬਾਕੀ ਬਾਈ ਕਹਿੰਦਾ ਥਣਾਂ ਵਾਲੇ ਪਾਸਿਓ ਤਾਂ ਬੇਫਿਕਰ ਹੋ ਜਾਓ, ਆਪਣੀ ਗਾਰੰਟੀ ਹੋਊਗੀ, ਕੋਈ ਭੂਰ ਛਿੱਟਾ ਨਹੀਂ ਹੋਣਾ, ਗੰਨੇ ਵਰਗੀ ਧਾਰ ਆਊਗੀ ਜੀ।
ਚਵਾਈ ਤਾਂ ਇੱਕ ਨੰਬਰ ਹੋਊ ਵੀਰੇ ਸਾਰੀਆਂ ਵੈੜਾਂ ਦੀ, ਬੇਫਿਕਰ ਹੋ ਕੇ ਆ ਜੇ ਅਗਲਾ।
ਠੀਕ ਆ, ਬਾਈ ਕਹਿੰਦਾ ਇੱਕ ਨੰਬਰ ਚਵਾਈ ਹੋਊਗੀ। ਬਾਕੀ ਜਿਹੜੇ ਹਿਸਾਬ ਨਾਲ ਥਣ ਲੱਗਿਆ ਤੇ ਚਵਾਈ ਆਟੋਮੈਟਿਕ ਹੀ ਚੰਗੀ ਹੋਣੀ, ਕੋਈ ਛੋਟਾ ਥਣ ਨਹੀਂ ਬਈ ਹੱਥ 'ਚ ਨਾ ਆਵੇ, ਟੌਪ ਦਾ ਥਣ ਲੱਗਿਆ ਵਾ। ਬਾਕੀ ਜਾਤ ਬਰੀਡ ਦੀ ਵੀ ਚੰਗੀ ਆ।
ਆਹ ਵੇਖ, ਮੂੰਹ ਮਾ ਵੇਖ ਵੀ ਪੂਰਾ ਬੋਦੀ ਵਾਲੀ ਜਰਸੀ ਆ।
ਮੂੰਹ ਤੁਸੀਂ ਦੇਖ ਸਕਦੇ, ਸੋਹਣੀ ਫੇਸ ਕੁਆਲਿਟੀ।
ਛੋਟਾ ਕੰਨ। ਮੁੱਲ ਬਈ ਇਹਦਾ ਜਾਇਜ਼ ਆ,
ਮੁੱਲ ਬਈ ਇਹਦਾ 55,000, ਮਾਣ ਤਾਨ ਕਰ ਦਾਂਗੇ, ਕਰ ਦਾਂਗੇ ਬਾਈ।
ਮਾਨਤਨ ਕਰ ਦਾਂਗੇ।
ਬਾਕੀ ਲੇਵਾ ਲੂਵਾ ਵੇਖ ਬਈ,
55,000 ਰੁਪਿਆ ਬਾਈ ਮਾਨ ਕਰਦੇ ਤੇ ਸੀਲ ਸਾਊ ਬਾਈ ਕਰਮ ਵਾਲੀ।
ਪੂਰੀ ਅਸੀਲ ਸੂਟ ਆ ਬਾਈ। ਕੈਮਰੇ ਤੇ ਥੋੜਾ ਜਿਹਾ ਡਰੀ ਜਾਂਦੀ, ਊਂ ਤਾਂ ਕੋਈ ਚੱਕਰ ਹੀ ਨਹੀਂ।
ਥੋੜਾ ਜਿਹਾ ਓਪਰਾ ਕਰਦਾ ਜੀ ਪਸ਼ੂ। ਬਾਕੀ ਬਾਈ ਕਹਿੰਦਾ 55,000 ਚੋਂ ਮਾਣ ਤਾਨ ਕਰ ਦਾਂਗੇ। ਜਿਹੜਾ ਵੀਰ ਚੱਲ ਕੇ ਆਊਗਾ, ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ, ਬਾਈ ਨਾਲ ਕਨੈਕਟ ਕਰ ਸਕਦੇ। 2 ਨੰਬਰ ਜਰਸੀ, ਇਹਦੀ ਕੀ ਡਿਟੇਲ ਆ ਜੀ?
ਇਹ ਵੀ ਵੀਰੇ ਦੂਜੇ ਸੂਈ ਸੂੰਦੀ ਆ।
ਕਿੰਨੇ ਕੁ ਦਿਨ ਲੈ ਜੂ ਬਾਈ?
ਦਿਨ ਵੀਰੇ ਬਸ ਇਹ ਵੀ 3-4 ਹੀ ਕੱਢਦੀ ਆ।
ਠੀਕ ਆ, ਕਿੰਨਾ ਕੁ ਪਾਜੂ ਬਾਈ ਦੁੱਧ?
ਦੁੱਧ ਤਾਂ ਵੀਰੇ ਜਿਵੇਂ ਥਣ ਥੁਣ ਲੱਗਾ ਨਾਰਮਲੀ 20 ਲੀਟਰ ਦੇ ਦੂ, ਬਾਕੀ ਗਾਂ ਸੇਵਾ ਤੇ ਡਿਪੈਂਡ ਆ ਮੇਨ ਗੱਲ।
ਬਾਕੀ ਸੇਵਾ 20 ਕਿਲੋ ਦਾ ਕੋਈ ਬਾਲਾ ਵੀ ਨਹੀਂ।
ਹਾਂ, ਬਾਹਲਾ ਵੀ ਦੇ ਦੂ, ਥਣ ਥੁਣ ਬਹੁਤ ਚੰਗਾ ਲੱਗਾ
ਇਹ ਵੀ ਤੋੜ ਕੇ ਦਿਖਾ ਦਿਓ ਜੀ। ਇਹ ਵੀ 3-4 ਦਿਨਾਂ ਦੀ ਬਾਕੀ ਆ। ਬਾਕੀ ਹੈਵੀ ਬੋਡੀ weight ਦੇ ਤੇ ਵੱਡੇ ਕੱਦ ਕਾਠ ਦੀ, ਉਹ ਇੱਕ ਨੰਬਰ ਜਰਸੀ ਨਾਲੋਂ ਵੀ ਪੂਰੇ ਵੱਡੇ ਕੱਦ ਕਾਠ ਦੀ ਆ।
ਇੱਧਰ।
ਥਣ ਬਹੁਤ ਚੰਗਾ ਲੱਗਿਆ ਵਾ, ਮੱਝਾਂ ਵਰਗਾ ਥਣ ਜੀ, ਹੱਥੀ ਚਵਾਈ ਵਾਲਾ। ਚਵਾਈ ਵਾਲੇ ਪਾਸੇ ਤਾਂ ਬਾਈ ਕਹਿੰਦਾ ਬੇਫਿਕਰ ਹੋ ਜਾਓ। 20 ਕਿਲੋ ਦੁੱਧ ਬਾਈ ਦੱਸਦਾ ਕਿ ਦੇ ਦੂਗੀ ਤੇ 20 ਕਿਲੋ ਆਰਾਮ ਨਾਲ ਹੀ ਦੇ ਦੂ। ਹਵਾਨਾ ਥੱਬੇ ਦਾ ਤਿਆਰ ਕਰੀ ਬੈਠੀ ਆ ਤੇ ਹਜੇ 4 ਦਿਨ ਬਾਕੀ ਆ ਜੀ। 4 ਦਿਨਾਂ ਨੂੰ ਤਾਂ ਗਾਂ ਤੋਂ ਬੈਠਾ ਨਹੀਂ ਜਾਣਾ ਜੀ, ਪੂਰਾ ਟੌਪ ਦਾ ਹਵਾਨਾ ਤਿਆਰ ਕਰ ਲੈਣਾ ਜੀ।
ਪੂਰੀਆਂ ਦੋਵੇਂ ਵੀਰੇ ਪੰਜਾਬ ਵਾਲੀਆਂ ਵੜਾ, ਰਾਜੀ ਰੂਜੀ ਵੇਖ, ਪਹਾੜਾਂ ਵਾਲੀ ਤਾਂ ਨਿੱਕੀ ਜਿਹੀ ਹੁੰਦੀ ਆ।
ਸਹੀ ਗੱਲ ਆ ਜੀ, ਕੋਈ ਲਿੱਸੀ ਫਿੱਕੀ ਨਹੀਂ ਵਹਿੜ। ਦੂਜੀਆਂ ਵਹਿੜਾਂ ਵੀ ਤੁਹਾਨੂੰ ਦਿਖਾ ਦਾਂਗੇ ਤਿੰਨ ਜਿਹੜੀਆਂ ਰਹਿੰਦੀਆਂ, ਪੂਰੀਆਂ ਰਾਜੀ ਪਲੀਆਂ ਵਹਿੜਾਂ ਹੈਗੀਆਂ ਜੀ। ਜੇ ਇਹਨਾਂ ਨੇ ਦੁੱਧ ਨਾ ਦਿੱਤਾ ਤਾਂ ਫਿਰ ਦੇਣਗੀਆਂ ਵੀ ਕਿਹੜੀਆਂ ਜੀ। ਬਾਕੀ ਇਹਨਾਂ ਦਾ ਦੁੱਧ ਚੰਗਾ ਹੀ ਹੁੰਦਾ, ਫੈਟ ਚੰਗੀ, ਸੀਲ ਸਾਊ ਕਰਮ ਵਾਲੀ ਪੂਰੀ ਹੋਊ, ਥਣਾਂ ਦੀ ਪ੍ਰੋਪਰ ਓਕੇ। ਉਹ ਹਵਾਨਾ ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਆ ਜੀ, ਪੂਰਾ ਕੱਟ ਵਾਲਾ ਠੋਸ ਹਵਾਨਾ, ਵੱਡਾ ਹਵਾਨਾ ਤਿਆਰ ਕਰੀ ਬੈਠੀ, ਭਲਵਾਨਾਂ ਵਾਂਗੂ ਚੌੜੇ ਪੱਟ ਕਰਕੇ ਤੁਰਦੀ ਆ।
ਹਟ ਜਾ,
ਬਾਕੀ 3 ਤੋਂ 4 ਦਿਨ ਬਾਕੀ ਆ ਜੀ, 1-2 ਦਿਨ ਪਸ਼ੂ ਕਈ ਵਾਰ ਉੱਪਰ ਵੀ ਲੈ ਜਾਂਦਾ। ਬੈਕ ਸਾਈਡ ਤੋਂ ਥਣ ਚੈੱਕ ਕਰ ਲਓ ਜੀ। ਬਾਕੀ ਵੇਲ ਵਾਲੀ ਤੇ ਵਜਨ ਵਾਲੀ ਵਹਿੜ ਆ ਜੀ। ਇਹਦਾ ਮੁੱਲ ਬਾਈ
ਪੂਰਾ ਵਜਨ ਵੁਜਨ ਆ ਬਈ। ਇਹਦਾ ਮੁੱਲ ਵੀਰੇ ਅੱਜ ਦਾ 62,000 ਰੁਪਈਆ, ਮਾਨਤਨ ਕਰ ਦਾਂਗੇ ਬਈ।
ਮਾਨਤਾਨ ਹੋ ਜਾਊਗਾ ਜੀ। 62,000 ਰੁਪਇਆ ਬਾਈ ਮੁੱਲ ਕਰਦੇ ਆ, ਬਾਈ ਕਹਿੰਦਾ ਮਾਨਤਾਨ ਕਰ ਦਾਂਗੇ ਜਿਹੜਾ ਵੀਰ ਚੱਲ ਕੇ ਆਊ। ਵੱਛੀ ਬਹੁਤ ਚੰਗੀ ਆ ਜੀ ਇਹ।
ਜਿੱਦੇ ਤਿਆਰ ਹੋ ਗਈ ਵੀਰੇ 65 ਤੋਂ ਪਲੱਸ ਦੀ ਆ।
ਸਹੀ ਗੱਲ ਹੈ, ਜਿੱਦੇ 4-5 ਦਿਨਾਂ ਨੂੰ ਤਿਆਰ, ਬੈਠਾ ਨਹੀਂ ਜਾਣਾ ਜੀ ਗਾਂ ਤੋਂ ਜਿਹੜੇ ਹਿਸਾਬ ਨਾਲ ਤਿਆਰੀ ਆ।
ਹਾਂ ਹਾਂ, ਬਾਕੀ
ਅੱਗੇ ਨੂੰ ਹਵਾਨਾ ਚੈੱਕ ਕਰੋ ਜੀ, ਧੁੰਨੀ ਤੱਕਰ ਜਾਂਦਾ ਤੇ ਬੈਕ ਸਾਈਡ ਨੂੰ ਵੀ ਹਵਾਨਾ ਪੂਰਾ ਕੱਢ ਲੈਣਾ ਜੀ ਇਹਨੇ 4 ਦਿਨਾਂ ਤੱਕ।
ਬਾਕੀ ਚਵਾਈ ਜਦੋਂ ਬੰਦਾ ਥੱਲੇ ਬੈਠੂ ਖੁਸ਼ ਹੋਊਗਾ ਵੀ ਪੂਰਾ। ਐਂ ਵਰਦੀ ਆ ਦੋਵੇਂ ਥਾਂ, ਜਿਵੇਂ ਆਪਾਂ ਚੋਂਦੇ ਨੀ ਉਵੇਂ ਭਰਾ ਦੇ, ਕੋਈ ਚੱਕਰ ਹੀ ਨਹੀਂ।
ਠੀਕ ਆ ਜੀ, ਠੀਕ ਆ ਜੀ। ਬਾਈ ਕਹਿੰਦਾ ਗੰਨੇ ਵਰਗੀ ਮੋਟੀ ਧਾਰ ਆ ਜੀ, ਬਾਕੀ ਆ ਕੇ ਚੈੱਕ ਕਰ ਲਿਓ ਜੀ ਤੁਸੀਂ।
ਹਾਂ,
ਬਾਈ ਕਹਿੰਦਾ ਮਨ ਖੁਸ਼ ਹੋ ਜਾਊਗਾ ਚਵਾਈ ਤੋਂ ਜੀ। 3 ਨੰਬਰ HF, ਇਹਦੀ ਕੀ ਡਿਟੇਲ ਆ ਜੀ?
ਇਹ ਵੀ ਵੀਰੇ ਦੂਜੇ ਸੂਈ ਸੂੰਦੀ ਆ।
ਕਿੰਨੇ ਕੁ ਦਿਨ ਲੈ ਜੂ ਬਾਈ?
ਦਿਨ ਇਹ ਲੈ ਜੂਗੀ ਵੀਰੇ 5-6।
ਠੀਕ, ਕਿੰਨਾ ਕੁ ਪਾ ਜੂ ਬਾਈ ਦੁੱਧ?
ਇਹ ਵੀ ਵੀਰੇ 20 ਲੀਟਰ ਨਾਰਮਲੀ ਪਾ ਦੂਗੀ। ਹਾਂ, ਆਪਾਂ ਘੱਟ ਹੀ ਦੱਸਦੇ ਹੁੰਦੇ ਆ, ਬਾਕੀ ਆ ਢੱਲ ਢੁੱਲ ਵੇਖ ਬਈ।
ਨਾਰਮਲ ਹੀ ਪਾ ਦੂਗੀ। ਬਾਕੀ ਹਵਾਨੇ 'ਚ ਢਿੱਲ ਤੁਸੀਂ ਦੇਖ ਸਕਦੇ, ਹਵਾਨਾ ਖੈਦੇ ਦਾ ਰਬੜ ਵਾਂਗੂ ਵੱਧਦਾ ਜੀ।
ਲੈ
ਥਣ ਬਹੁਤ ਚੰਗਾ ਲੱਗਿਆ, ਇਹ ਵੀ ਵੀਰ ਤੋੜ ਕੇ ਦਿਖਾ ਦੇ। ਦੂਜੇ ਸੂਏ ਸੂੰਦੀ ਆ, ਲਗਭਗ ਹਫਤਾ ਲੈ ਜੂ ਬਾਈ, ਲਗਭਗ ਹਫਤਾ ਲੈ ਜੂਗੀ।
ਲੈ ਜੂ ਬਈ, ਲੈ ਜੂ।
ਥਣ ਇਹਦਾ ਵੀ ਚੰਗਾ ਲੱਗਿਆ, ਥਣ ਸਾਰੀਆਂ ਗਾਈਆਂ ਦੇ ਹੀ ਚੰਗੇ ਆ, ਕੋਈ ਛੋਟੇ ਨਹੀਂ ਬਈ ਹੱਥ 'ਚ ਨਾ ਆਉਣਗੇ। ਪੂਰਾ ਟੌਪ ਦਾ ਥਣ ਲੱਗਿਆ ਵਾ, ਦੇਖ ਸਕਦੇ ਤੁਸੀਂ। ਬੈਕ ਸਾਈਡ ਤੋਂ ਵੀ ਤੁਹਾਨੂੰ ਚੈੱਕ ਕਰਵਾ ਦਿੰਨੇ ਆ ਜੀ।
ਚਾਰੇ ਥਣ ਗਿੱਠ ਵਾਂਗੂ ਵਿੱਥੀ ਤੇ ਲੱਗੇ ਵੇ ਆ।
ਥਣ ਥੁਣ ਤੋਂ ਨਾ ਵੀ ਆਪਣਾ ਪਸ਼ੂ ਗਲਤ ਹੋਊਗਾ, ਮੁੱਠੀ ਵਾਲੇ ਲੈ ਕੇ ਆਉਂਦੇ ਆ ਵੀ ਅਕਲ ਚ ਘਰੇ ਚਵਾਈ ਵਾਲੇ ਆਪਾਂ ਤੋਂ ਜਾਂਦੇ ਬੰਦੇ, ਵਪਾਰੀ ਵੀ ਲਿਆਂਦੇ, ਪਰ ਆਪਾਂ ਥਣ ਮੁੱਠੀ ਵਾਲੇ ਲਿਆਉਣਾ ਬਈ।
ਸਹੀ ਗੱਲ ਹੈ ਜੀ। ਠੀਕ ਆ ਜੀ, ਥਣਾਂ ਵਾਲੇ ਪਾਸੋਂ ਮਾੜੀ ਗਾਂ ਨਹੀਂ ਲੈਂਦੇ ਆਪਾਂ।
ਹਾਂ ਨਹੀਂ ਥਣਾਂ ਵੱਲੋਂ ਨਹੀਂ ਵੀ ਕਿਉਂ ਆਏ ਆ, ਉੱਤੋਂ ਤਾਂ ਅਗਲੇ ਨੇ ਵੇਖ ਹੀ ਲੈਣੀ, ਮੇਨ ਥਣਾਂ ਦੀ ਜ਼ਿੰਮੇਵਾਰੀ ਹੁੰਦੀ ਆ।
ਸਹੀ ਗੱਲ, ਮੇਨ ਥਣਾ ਦੁੱਧ ਕਿਲੋ ਵੱਧ ਘੱਟ ਨਾਲ ਨਹੀਂ ਕੋਈ ਫਰਕ ਪੈਂਦਾ ਜੀ, ਮੇਨ ਹੁੰਦੀ ਗੱਲ ਥਣਾਂ ਦੀ ਬਈ, ਚਵਾਈ ਦੀ ਪੋਲੀ ਹੋਵੇ ਤੇ ਥਣ ਚੰਗਾ ਹੋਵੇ।
ਹਾਂ ਹਾਂ ਬਈ, ਉਹ ਗੱਲ ਨਹੀਂ ਬਈ ਅਗਲਾ ਚੁੰਡੀਆਂ ਨਾਲ ਚੋਈ ਜਾਊ, ਉਹ ਕੰਮ ਹੈ ਨਹੀਂ, ਪੂਰਾ ਗੁੱਲੇ ਵਾਲਾ ਥਣਾ ਮੁੱਠੀ ਨਾਲ ਜਾਊ।
ਸਹੀ ਗੱਲ, ਮੁੱਠੀ ਮੱਝਾਂ ਵਰਗਾ ਥਣੀ ਆਹ ਗਾਂ ਦਾ ਤਾਂ ਪੂਰਾ ਹੀ ਟੌਪ ਦਾ ਥਣ ਆ ਜੀ, ਦੇਖ ਸਕਦੇ ਹੋ ਮੱਝਾਂ ਵਰਗਾ ਥਣ ਆ।
ਹਾਂ
ਬਾਕੀ ਥੋੜੀ ਜਿਹੀ ਬਈ ਕ੍ਰੋਸ ਚ ਪੈਂਦੀ ਆ ਹਨਾ।
ਹਾਂ ਬਈ।
ਦੁੱਧ ਇਹਨਾਂ ਦਾ ਚੰਗਾ ਹੋਊ, ਇਹਦੀ ਵੀ ਫੈਟ ਚੰਗੀ ਆਊਗੀ।
ਸੀਲ ਸੂਲ ਇਹ ਵੀ ਫੁੱਲ ਹੀ ਆ।
20 ਕਿਲੋ ਦੁੱਧ ਕੋਈ ਬਾਹਲਾ ਵੀ ਨਹੀਂ, ਬਾਕੀ ਤੁਸੀਂ ਅੰਦਾਜ਼ਾ ਲਾ ਹੀ ਸਕਦੇ ਹੋ, ਢਾਂਚੇ ਤੋਂ ਅੰਦਾਜ਼ਾ ਲਾ ਸਕਦੇ। ਲੈ ਚੱਲੀ ਵੀਰ, ਬੰਨ ਲਈ ਵੀਰ।
ਵੀ ਕੱਦ ਕਾਠ ਵਾਲੀ ਐ, ਨਿੱਕੀਆਂ ਜਿਹੀਆਂ ਨਹੀਂ ਬਾਈ,
ਕੱਦ ਕਾਠ ਵਾਲੀ ਤੇ ਵਜਨ ਵਾਲੀ ਵਹਿੜ ਆ ਜੀ। ਲਿੱਸੀ ਪਿੱਕੀ ਦਾ ਵਹਿੜ ਪਹਿਲਾਂ ਵੀ ਦੱਸਿਆ ਕੋਈ ਹੈ ਨਹੀਂ ਬਾਈ ਕੋਲ। ਗਾਈਆਂ ਚੰਗੀਆਂ ਹੀ ਲੈ ਕੇ ਆਉਂਦਾ ਜੀ, ਜਾਣੀ ਨਾਰਮਲ 20 ਪਲੱਸ ਵਾਲੀਆਂ ਹੀ ਆ ਸਾਰੀਆਂ, ਪਰ ਬਾਈ ਕਹਿੰਦਾ ਆਪਾਂ 20 ਕਿਲੋ ਕਹਿ ਕੇ ਦੇਣਾ, ਬਾਕੀ ਸੇਵਾ ਦੇ ਸਿਰ ਤੇ ਹੁੰਦਾ, ਜੇ ਕੋਈ ਵੀਰ ਵੱਧ ਕਰ ਲੂ ਤਾਂ ਪਲੱਸ ਵੀ ਲੈ ਸਕਦਾ ਜੀ। ਹਵਾਨਾ ਤੁਹਾਨੂੰ ਨੇੜੇ ਤੋਂ ਚੈੱਕ ਕਰਾ ਦਿੰਨੇ ਆ ਜੀ। ਬਾਕੀ ਸੀਲ ਸਾਊ ਦਾ ਕਰਮ ਵਾਲੀ ਦਾ ਕੋਈ ਅੰਤ ਹੀ ਨਹੀਂ ਜੀ।
ਸੀਲ ਸੂਲ ਬਹੁਤ ਆ ਬਈ, ਸੀਲ ਸਾਰੀਆਂ ਵੈੜਾਂ ਬਈ।
ਸੀਲ ਬਾਈ ਕਹਿੰਦਾ ਸਾਰੀਆਂ ਗਾਈਆਂ, ਇਹਦਾ ਮੁੱਲ ਬਾਈ ਜਾਇਜ਼ ਆ,
ਇਹਦਾ ਮੁੱਲ ਵੀਰੇ 60,000 ਆ, ਮਾਣ ਤਾਨ ਕਰ ਦਾਂਗੇ ਵੀਰੇ, ਆਪਾਂ ਜਾਇਜ਼ ਹੀ ਮੁੱਲ ਕਰਦੇ ਹੁੰਦੇ ਆ ਉਹਨੇ ਕੀ।
ਮਾਨਤਾਨ ਹੋ ਜੂ ਬਈ। 60,000 ਰੁਪਿਆ ਮੁੱਲ ਕਰਦੇ, ਮੁੱਲ ਜਾਇਜ਼ ਹੀ ਆ, ਕਿਉਂਕਿ 20 ਪਲੱਸ ਦੇਣਾ ਜੀ ਦੁੱਧ, ਗਾਂ ਚੰਗੀ ਆ ਇਹ ਵੀ ਜੀ। ਬਾਕੀ ਮਾਨਤਾਨ ਹੋ ਜੂਗਾ, ਕੋਈ ਫਿਕਸ ਨਹੀਂ ਹੁੰਦੇ ਮੁੱਲ। ਨੰਬਰ ਬਾਈ ਦਾ ਸਕਰੀਨ ਦੇ ਥੱਲੇ ਵਾਲੇ ਪਾਸੇ ਚੱਲੂ, ਬਾਈ ਨਾਲ ਕਨੈਕਟ ਕਰ ਸਕਦੇ ਆ। 4 ਨੰਬਰ ਸੋਹਣੀ HF, ਇਹਦੀ ਕੀ ਡਿਟੇਲ ਆ ਜੀ?
ਇਹ ਵੀ ਵੀਰੇ ਦੂਜੇ ਸੂਈ ਸੂੰਦੀ ਆ, ਦਿਨ ਕੱਢਦੀ ਹੈ ਇਹ ਵੀ ਵੀਰੇ ਹਫਤੇ ਨੂੰ ਲੈ ਜੂ 5 ਤੋਂ 7 ਦਿਨ।
ਠੀਕ ਆ ਜੀ। ਕਿੰਨਾ ਪਾਜੂ ਬਾਈ ਦੁੱਧ?
ਪਾ ਜੂ ਇਹ ਵੀ ਵੀਰੇ 20 ਲੀਟਰ ਨਾਰਮਲੀ ਪਾ ਜੂ, ਜਿਵੇਂ ਮੂੰਹ ਮਾ ਕੁਆਲਿਟੀ ਆ ਵੈੜ ਦੀ, ਜਾਤ ਪਾਤ ਵਾਲੀ ਪੂਰੀ ਆ।
ਜਾਤ ਬਰੀਡ ਦੀ ਚੰਗੀ ਹੈ। ਇਹਦਾ ਬਈ ਸੀਮਨ ਤਾਂ ਨਹੀਂ ਦੱਸਿਆ ਹੋਣਾ ਕਿਹੜਾ ਲੱਗਿਆ ਜੀ ਮਾਲਕ?
ਤੇ ਸੀਮਨ ਆਪਾਂ ਐਵੇਂ ਬਈ ਅਗਲਾ ਦੱਸ ਵੀ ਦੂ ਕੀ ਪਤਾ ਗਾਂਹ ਨਾ ਦੇਵੇ ਬੱਚਾ, ਉਹ ਜਾਂ ਗੱਪ ਨਿਕਲੂ ਹਨਾ, ਉਹ ਜਾਂ ਆਪਾਂ ਕੋਈ ਰਿਸਕ ਲੈਂਦੇ ਨੀਗੇ ਹਨਾ।
ਸਹੀ ਗੱਲ ਹੈ ਠੀਕ, ਉਹ ਅਗਲੇ ਦੇ ਕਰਮ ਚਲੋ।
ਹਾਂ ਜਿਹੜੀ ਚੀਜ਼ ਉਹ ਆਪਾਂ ਉਹ ਦੱਸਣੀ ਬਈ, ਐਵੇਂ ਫਾਲਤੂ ਗੱਲ ਕਰਨ ਦਾ ਐਵੇਂ ਕੀ ਫਾਇਦਾ, ਆਪਾਂ ਕਹਿ ਦਾਂਗੇ ਆਹ ਲੱਗਾ ਗਾਂਹ ਜਾ ਕੇ ਨਾ ਨਿਕਲੂ, ਅਗਲਾ ਬਾਅਦ ਚ ਫੋਨ ਲਾਈ ਜਾਊਗਾ।
ਠੀਕ ਹੈ ਜੀ, ਸਹੀ ਗੱਲ ਹੈ, ਇਹ ਵੀ ਗੱਲ ਸਹੀ ਹੈ।
ਹਾਂ ਜੇ ਆਪਦੇ ਹੱਥੀਂ ਟੀਕਾ ਭਰਾਇਆ ਹੋਵੇ ਫੇਰ ਤਾਂ ਆਪਾਂ ਕਹਿ ਦਈਏ।
ਠੀਕ ਹੈ ਜੀ, ਸਹੀ ਗੱਲ ਹੈ, ਇਹ ਵੀ ਬਾਈ ਦੀ ਸਹੀ ਗੱਲ ਆ।
ਹਾਂ
ਆਪ ਜਾਤ ਬਰੀਡ ਦੀ ਚੰਗੀ ਆ, ਜੇ ਕਿ ਮਾਲਕਾਂ ਦਾ ਚੰਗਾ ਸੀਮਨ ਭਰਾਇਆ ਹੋਇਆ ਤਾਂ ਬੱਚਾ ਗਾਂਹ ਨੂੰ ਚੰਗਾ ਦੇ ਦੂ, ਕਿਉਂਕਿ ਜਾਤ ਬਰੀਡ ਵੱਲੋਂ ਤਾਂ ਪੂਰੀ ਟੌਪ ਦੀ ਆ। ਲਗਭਗ ਇਹ ਵੀ 5 ਤੋਂ 7 ਦਿਨਾਂ ਦੀ ਕੱਚੀ ਆ। ਹਵਾਨਾ ਕਰਮ ਵਾਲੀ ਸੋਹਣਾ ਤਿਆਰ ਕਰੀ ਬੈਠੀ। ਥਣਾਂ ਵਾਲੇ ਪਾਸੇ ਤਾਂ ਇਹ ਵੀ ਬਈ ਇੱਕ ਨੰਬਰ ਹੀ ਆ ਜਮਾ।
ਥਣ ਤਾਂ ਮੁੱਠੀ ਵਾਲੀ ਹੋਊ ਬਈ ਸਾਰੀਆਂ ਦਾ,
ਸੋਹਣਾ ਗੁਲਾਬੀ ਥਣ, ਚਾਰੇ ਥਣ ਨਿਖੜਵੇਂ ਇੱਕੋ ਸਾਈਜ਼ ਦੇ। ਬਾਕੀ ਹਵਾਨਾ ਤੁਹਾਨੂੰ ਨੇੜੇ ਤੋਂ ਚੈੱਕ ਕਰਾ ਦਿੰਨੇ ਆ, ਪੂਰਾ ਟੌਪ ਦਾ ਤੇ ਕੱਟ ਵਾਲਾ ਹਵਾਨਾ, ਜਿਹੜਾ HF ਗਾਈਆਂ 'ਚ ਕਾਮਯਾਬ ਵੀ ਜ਼ਿਆਦਾ। ਬੈਕ ਸਾਈਡ ਤੋਂ ਦੇਖ ਚੈੱਕ ਕਰ ਸਕਦੇ ਹੋ। ਜਿੱਦੇ ਕਰਮ ਵਾਲੀ ਦਿਨਾਂ ਤੇ ਆ ਗਈ, ਪੂਰਾ ਠੋਸ ਤੇ ਵੱਡਾ ਹਵਾਨਾ ਤਿਆਰ ਕਰ ਲੈਣਾ। ਬਾਕੀ ਵੇਂਜ ਤੁਸੀਂ ਦੁੱਧ ਵਾਲੀਆਂ ਦੇਖ ਸਕਦੇ ਹੋ, ਪੂਰੀ ਸਟਰੋਂਗ ਵੇਂਜ ਆਉਂਦੀ ਆ, ਕੋਈ ਛੋਟੀ ਨਹੀਂ। 20 ਕਿਲੋ ਹੀ ਬਾਈ ਇਹਦਾ ਕਹਿੰਦਾ, ਮੇਰੇ ਹਿਸਾਬ ਨਾਲ ਜਾਊ ਪਲੱਸ, ਬਾਕੀ ਸੇਵਾ ਤੇ ਸਿਰ ਤੇ ਆ, ਕਿਉਂਕਿ ਦੁੱਧ ਸੇਵਾ ਦਾ ਹੁੰਦਾ। ਇਹ ਤਾਂ ਕਰਮ ਵਾਲੀ ਨੂੰ ਜਿੰਨਾ ਪਾਲਾ ਜੀ ਉਨਾ ਹੀ ਕੱਢ ਦਿੰਦੀ ਆ।
ਮਸ਼ੀਨ ਵਾਲਾ ਕੰਮ ਹੀ ਆ ਵੀ ਸਿੱਟੀ ਆ, ਜਿੰਨੇ ਪਾਈ ਆ ਉਹਨਾਂ ਕੱਢੀ ਆ।
ਸਹੀ ਗੱਲ ਆ, ਜਿੰਨਾ ਮੂਹਰ ਦੀ ਪਾਈ ਚੱਲੇਗਾ ਉਨਾ ਮਗਰ ਦੀ ਦੁੱਧ ਕੱਢੀ ਜਾਣਾ, ਕਿਉਂਕਿ ਕਰਮ ਵਾਲੀਆਂ ਇਹ ਹੁੰਦੀਆਂ ਹੀ ਐ। ਲੈ ਚੱਲੀ ਵੀਰ ਬੰਨ ਲਈ।
ਬਾਕੀ ਕੱਦ ਕਾਠ ਇਹਦਾ ਵੀ ਚੰਗਾ ਹੀ ਆ, ਕੋਈ ਛੋਟੀ ਨਹੀਂ, ਰਾਜੀ ਰੋਜੀ ਪਲੀ ਪੁਲੀ ਚੰਗੀ ਆ ਜੀ।
ਹਾਂ,
ਹਫਤਾ ਚੰਗੀ ਸੇਵਾ ਸੰਭਾਲ ਹੋ ਜੇ ਤਾਂ 20 ਪਲੱਸ ਦਾ ਨਾਰਮਲ ਸੇਵਾ ਤੇ ਹੀ ਦੇ ਦੇਣਾ ਜੀ ਇਹਨੇ। ਬਾਕੀ ਥਣਾਂ ਵੱਲੋਂ ਬਾਈ ਕਹਿੰਦਾ ਮੇਰੇ ਵੱਲੋਂ ਓਕੇ, ਆਪਾਂ ਚੈੱਕ ਕਰਕੇ ਲੈ ਕੇ ਆਂਦੀਆਂ, ਪੈਸੇ ਤੁਸੀਂ ਲਾਉਣੇ ਆ, ਆ ਕੇ ਬਾਈ ਦੇ ਘਰੇ ਆਪਦੀ ਚੈੱਕ ਕਰਕੇ ਤਸੱਲੀ ਕਰਕੇ ਲੈ ਕੇ ਜਾਣ ਜੀ। ਬਾਕੀ ਫੇਸ ਕੁਆਲਿਟੀ ਇਹਦੀ ਵੀ ਸੋਹਣੀ ਆ, ਨਵਾਂ ਹਾਣੀ ਆ, ਦੂਜਾ ਸੂਆ ਜੀ। ਇਹਦਾ ਮੁੱਲ ਬਾਈ?
ਇਹਦਾ ਵੀ ਵੀਰੇ ਅੱਜ ਦਾ 60,000 ਹੀ ਆ।
ਠੀਕ ਆ ਜੀ, ਜੋੜੇ ਦਾ ਹੀ 60 60। ਜੇ ਕੋਈ ਜੋੜਾ ਲੈ ਲੂ ਬਾਈ, ਮਾਨ ਤਾਂ ਜ਼ਿਆਦਾ ਹੋ ਜੂ।
60 ਹੀ ਆ, ਜੇ ਕੋਈ ਜੋੜਾ ਲੈ ਲੂ ਕਰ ਦਾਂਗੇ ਪੂਰਾ ਵੱਧ ਬਾਈ, ਕਰ ਦਾਂਗੇ, ਕੋਈ ਚੱਕਰ ਨਹੀਂ।
ਗਾਈਆਂ ਦੋਨੇ ਹੀ ਚੰਗੀਆਂ, ਜੇ ਜੋੜਾ ਵੀ ਲੈ ਲੂਗਾ ਬਾਈ ਕਹਿੰਦਾ ਮਾਨਤਾਨ ਪੂਰਾ ਜ਼ਿਆਦਾ ਹੋ ਜੂ, ਨਹੀਂ ਮਾਨਤਾਨ ਥੋੜਾ ਘਣਾ ਤਾਂ ਹੋ ਹੀ ਜਾਣਾ।
ਆ ਵੀ ਢੱਲ ਢੁੱਲ ਵੇਖ ਬਾਈ।
ਝੋਲ ਝੂਲ ਇਹਦੀ ਵੀ ਚੰਗੀ ਆ, ਬੈਕ ਸਾਈਡ ਨੂੰ ਹਵਾਨਾ ਚੰਗਾ ਕੱਢੂ ਇਹ ਵੀ ਜੀ।
ਜਿੱਦੇ ਤਿਆਰ ਹੋ ਗਏ ਵੀਰੇ, ਜਿੰਨਾ ਆਪਾਂ ਰੇਟ ਮੰਗੇ ਇਦੂੰ ਪਲੱਸ ਰੀਆਂ ਘਟਦੀਆਂ।
ਸਹੀ ਗੱਲ ਆ ਜੀ, ਕਿਉਂਕਿ ਹਫਤਾ ਜੇ ਇੱਕ ਦਿਨ ਦੋ ਉੱਤੇ ਵੀ ਲੈ ਗਈਆਂ ਉਨਾ ਜ਼ਿਆਦਾ ਹੀ ਤਿਆਰ ਹੋਣੀਆਂ, ਜਿੰਨੇ ਦਿਨ ਜ਼ਿਆਦਾ ਲਈ ਜਾਣਗੀਆਂ ਜੀ। 5 ਨੰਬਰ ਬਾਈ, ਇਹਦੀ ਕੀ ਡਿਟੇਲ ਆ ਜੀ?
ਇਹ ਵੀ ਵੀਰੇ ਦੂਜੇ ਸੂਈ ਸੂੰਦੀ ਆ।
ਕਿੰਨੇ ਕੁ ਦਿਨ ਲੈ ਜੂ ਬਾਈ ਇਹ?
ਦਿਨ ਵੀ ਵੀਰੇ ਇਹ ਕੱਢ ਜੂ 3-4 ਦਿਨ ਨਾਰਮਲੀ।
3-4 ਦਿਨ। ਕੱਦ ਬਹੁਤ ਵੱਡਾ ਜੀ, ਆ HF ਨਾਲੋਂ ਵੀ ਕਿਤੇ ਉੱਤੇ ਜਾਂਦਾ ਜੀ, ਗੱਠ ਡੇਢ ਗੱਠ।
ਹਾਂ ਬਈ, ਕੱਦ ਪੂਰਾ ਵੀ ਫੁੱਲ ਮੋਢੇ ਦੇ ਬਰਾਬਰ ਆਉਂਦੀ ਆ। ਹਾਂ, ਇਹਨਾਂ ਨਾਲੋਂ ਵੀ ਵੱਡੀ ਆ।
3-4 ਦਾ ਕਿੰਨਾ ਕੁ ਪਾਜੂ ਬਾਈ ਦੁੱਧ?
ਦੁੱਧ ਵੀਰੇ ਇਹਦਾ ਮਗਰਲੇ ਸੂਏ ਦਾ 18 ਲੀਟਰ ਦੱਸਿਆ ਮਾਲਕਾਂ ਨੇ, 20 ਦਾ ਕਿਤੇ ਗਿਆ ਹੀ ਨਹੀਂ।
ਮਾਲਕਾਂ ਨੇ ਆਰਾਮ ਨਾਲ ਹੀ ਦੇ ਦੇਣਾ ਜੀ, ਬਾਕੀ ਸੇਵਾ ਦੇ ਸਿਰ ਤੇ ਆ।
ਹਾਂ, ਕੱਦ ਕਾਠ ਵਾਲੀ। ਹਾਂ, ਮੇਨ ਸੇਵਾ ਦੀ ਗੱਲ ਆ, ਬਾਕੀ ਜਿਵੇਂ ਆਪਾਂ ਨੂੰ ਦੱਸਦਾ ਅਗਲਾ ਆਪਾਂ ਉਵੇਂ ਦੱਸ ਦਿੰਦੇ ਆ।
ਸਹੀ ਗੱਲ ਆ, ਜਿਹੜੀ ਬਾਈ ਵੱਲੋਂ ਡਿਟੇਲ ਦਿੱਤੀ ਗਈ ਆ, ਜਿਵੇਂ ਮਾਲਕਾਂ ਨੇ ਦੱਸਿਆ, ਬਾਈ ਕਹਿੰਦਾ ਆਪਾਂ ਵੀ ਉਵੇਂ ਦੱਸ ਦੇਣੀ, ਜਿੰਨਾ ਕੁ ਦੁੱਧ ਮਾਲਕਾਂ ਨੇ ਦੱਸਿਆ ਹੁੰਦਾ ਆਪਾਂ ਉਨਾ ਕੁ ਦੱਸਦੇ ਆ ਜੀ। ਐਵੇਂ ਆਪਾਂ ਕਹੀ ਜਾਗੇ ਬਈ ਦੱਸਿਆ 20 ਆ ਤੇ ਆਪਾਂ 25 ਕਹੀ ਜਾਗੇ, ਉਹ ਗੱਲ ਨੀ ਗੀ। ਮਾਲਕਾਂ ਨੇ ਬਾਈ ਕਹਿੰਦਾ 18 ਦੱਸਿਆ, ਆਪਾਂ ਚਲੋ 20 ਕਹਿ ਕੇ ਦੇ ਦਾਂਗੇ। ਬਾਕੀ ਸੇਵਾ ਦਾ ਹੁੰਦਾ ਜਿਹੜੀ ਮੇਨ ਗੱਲ ਆ, ਜੇ ਕੋਈ ਵੱਧ ਕਰ ਲੂ ਤਾਂ ਪਲੱਸ ਵੀ ਲੈ ਲੂ। ਕੱਦ ਕਾਠ ਬਹੁਤ ਵੱਡਾ ਜੀ ਵੱਛੀ ਦਾ, ਦੇਖ ਸਕਦੇ ਹੋ ਬਾਈ ਦੇ ਮੋਢੇ ਤੇ ਆਉਂਦੀ ਆ।
ਪੂਰੀ ਵੱਡੀ ਆ ਵੀਰੇ, ਛੋਟੀ ਛਾਟੀ ਨਹੀਂ,
ਬਾਕੀ ਥਣ ਬਹੁਤ ਚੰਗਾ ਲੱਗਿਆ ਵਾ, ਹੱਥੀ ਚਵਾਈ ਵਾਲਾ, ਚਾਰੇ ਥਣ ਨਿਖੜਵੇਂ ਇੱਕੋ ਸਾਈਜ਼ ਦੇ, ਸੋਹਣੀ ਫੇਸ ਕੁਆਲਿਟੀ ਤੇ ਸੀਲ ਸਾਊ ਕਰਮ ਵਾਲੀ ਪੂਰੀ ਆ। ਲੈ ਚੱਲੀ ਵੀਰ,
ਸੀਲ ਤਾਂ ਪੂਰੀ ਪਈ ਆ, ਕੋਈ ਚੱਕਰ ਹੀ ਨਹੀਂ, ਢੱਲ ਢੁੱਲ ਪਾਈ।
ਸੀਲ ਸਾਊ ਦਾ ਤਾਂ ਅੰਤ ਹੀ ਕੋਈ ਨਹੀਂ, ਜਿਹੜੀ ਵਾਲਟਲਾਂ ਸਾਰੀਆਂ ਹਵਾਨੇ 'ਚ ਕੱਢ ਕੇ ਸੂਣਾ ਜੀ। ਹਵਾਨਾ ਹੁਣ ਵੀ ਠੋਸ ਹਵਾਨੇ ਦੀ ਗਾਂ ਹੈ, ਕੋਈ ਢਿੱਲੇ ਹਵਾਨੇ ਦੀ ਨਹੀਂ ਜੀ। ਵੱਡੇ ਕੱਦ ਕਾਠ ਤੇ ਵਜਨ ਵਾਲੀ ਚੰਗੀ ਆ ਜੀ। ਬਾਕੀ ਥਣਾ ਥੁਣਾ ਦੀ ਇਹ ਵੀ ਓਕੇ ਹੋਊ, ਆ ਕੇ ਤਸੱਲੀ ਕਰ ਲਿਓ ਜੀ। ਕੋਈ ਵੀ ਐਨੀਮਲ ਪਸੰਦ ਹੁੰਦਾ, ਜਿਹੜੇ ਰੇਟ ਕੀਤੇ ਗਏ ਉਹ ਫਿਕਸ ਨਹੀਂ ਹੁੰਦੇ, ਮਾਨ ਤਾਨ ਹੋ ਜਾਊਗਾ। ਇਹਦਾ ਮੁੱਲ ਬਾਈ?
ਇਹਦਾ ਮੁੱਲ ਵੀਰੇ 55,000।
ਮਾੜਾ ਮੋਟਾ ਮਾਨ ਤਾਨ ਜੀ,
ਥੋੜਾ ਘਣਾ ਕਰ ਦਾਂਗੇ, ਪਰ ਤੈਨੂੰ ਵੀ ਬੜਾ ਮੰਗਿਆ ਜਾਇਜ਼ ਹੀ ਆ।
ਫਿਕਸ ਜਾਈ ਆ, ਮੁੱਲ ਜਮਾ ਜਾਇਜ਼ ਆ 55,000 ਰੁਪਈਆ, ਕਿਉਂਕਿ ਕੱਦ ਕਾਠ ਵੀ ਚੰਗਾ, ਥੋੜੀ ਜਿਹੀ ਕ੍ਰੋਸ 'ਚ ਇਹ ਪੈਂਦੀ ਆ, ਇਹਨਾਂ ਦੀ ਫੈਟ ਵੀ ਚੰਗੀ ਆਊ।
ਹਾਂ, ਜਾਇਜ਼ ਜਮਾ।
ਬਾਕੀ ਮੇਨ ਗੱਲ ਠੰਡ ਗਰਮੀ ਇਹ ਘੱਟ ਹੀ ਮੰਨਦੀਆਂ ਹੁੰਦੀਆਂ ਕ੍ਰੋਸ ਵਾਲੀਆਂ ਗਾਈਆਂ ਜੀ। ਥਣ ਥੁਣ ਵੀ ਥਣ ਤਾਂ ਤਕਰੀਬਨ ਸਾਰਿਆਂ ਦੇ ਚੰਗੇ ਆ। ਕੋਈ ਵੀ ਐਨੀਮਲ ਕਿਸੇ ਨੂੰ ਪਸੰਦ ਆਊਗਾ, ਨੰਬਰ ਬਾਈ ਦੇ ਸਕਰੀਨ ਤੇ ਥੱਲੇ ਵਾਲੇ ਪਾਸੇ ਚੱਲ ਰਿਹਾ ਏ, ਕਨੈਕਟ ਬਾਈ ਨਾਲ ਕਰ ਸਕਦੇ ਆ। ਪਸ਼ੂ ਹਰ ਵਕਤ ਹੀ ਹੁੰਦੇ ਆ ਬਾਈ ਕੋਲ, ਜੇ ਵੀਡੀਓ ਨਹੀਂ ਵੀ ਆਉਂਦੀ ਤਾਂ ਵੀ ਬਾਈ ਨਾਲ ਕਨੈਕਟ ਕਰਕੇ ਗੱਲਬਾਤ ਕਰਕੇ ਤੇ ਬਾਈ ਦੇ ਘਰੇ ਆ ਸਕਦਾ ਹੈ ਜੀ। ਧੰਨਵਾਦ ਜੀ।